ਸਤਿ ਸ਼੍ਰੀ ਅਕਾਲ ਅਸਲਾਮ ਵਾਲੇਕਮ ਨਮਸਕਾਰ ਆਓ ਅੱਜ ਅਸੀਂ ਗੰਨੇ ਤੋਂ ਗੁੜ ਕਿਸ ਤਰਾ ਬਣਦਾ ਹੈ ਖਲਾੜੀ ਕੀ ਹੁੰਦੀ ਹੈ ਚੰਨੇ ਕੀ ਹੁੰਦੀ ਹੈ ਇਹ ਸਾਰੀਆਂ ਚੀਜ਼ਾਂ ਦਿਖਾਉਂਦੇ ਆ ਗੱਲਾ ਬੰਦੀ ਪੂਰੀ ਪ੍ਰਕਿਰਿਆ ਆਓ ਦੇਖੀਏ किन्नी कल अग बालनी थले कि बालनी थे अगर बहुत ਉਹ ਚੋਟਾ ਐਡੀਸ਼ਨ ਵੀ ਹੋ ਗਿਆ ਨਾ ਓਏ ਮੈਂ ਲਾਉਣੇ ਪਏ ਜਾ ਬਲ ਜਿਹੜੀ ਇੱਕ ਪਾਤੇ ਵਿੱਚ ਕਿੰਨੇ ਕਿਲੋ ਕ ਬਣ ਜਾਂਦਾ ਬਣਦਾ ਘਾਟ 20 10 ਕਿਲੋ ਸੱਤ 9 ਕਿਲੋ 41 ਪੈੜੀ ਦਾ ਘਾਟ ਅੱਛਾ ਕਿਆ ਪਤਾ ਬੈਠਾ ਦੋਈ ਮੈਂ ਜਣਾ ਹੂੰ ਲਓ ਲਓ ਦੇਖ ਕੇ ਹੁਣਾ ਕੋਈ ਨਹੀਂ ਕੋਈ ਨਹੀਂ ਤੁਸੀਂ ਕੰਮ ਕਰੋ ਆਪਣਾ ਕਰੋ ਦੇਖੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆ ਆਪਣਾ ਨਾਮ ਕੀ ਹੈ ਜੀ ਸੋਮਰਾਜ ਜੀ ਸੋਮਰਾਜ ਇਹ ਕਿਹੜਾ ਪਿੰਡ ਹੈ ਜਿੱਥੇ ਆਪਾਂ ਬੈਠੇ ਆ ਆਪਾਂ ਇਹ ਜਿੱਥੇ ਬੈਠੇ ਆ ਜੀ ਇਹ ਬਾਜਾ ਚੱਕਾ ਬਾਜਾ ਚੱਕ ਦੇ ਹਲੇ ਦੋਲੇ ਦੇ ਕੋਈ ਪਿੰਡਾਂ ਦੇ ਨਾਲ ਲਾ ਲਓ ਇਹ ਆਪਣੇ ਮੇਰਾ ਪੁਰਾਣਾ ਪਿੰਡ ਜਿਹੜਾ ਜੀ ਦੇਵਿਦਾਸ ਆ ਦੇਵਿਦਾਸ ਤਾਂ ਪੁਰਾਣਾ ਪਿੰਡ ਦੇਵਿਦਾਸ ਆ ਤੇ ਇੱਥੇ ਅਸੀਂ ਇਹ ਜਗ੍ਹਾ ਲੈ ਕੇ ਤਾਂ ਆਪਾਂ ਇਹ ਥੋੜਾ ਬੇਲਾਪਰੇ ਕੋਸ਼ਿਸ਼ਾ ਜੀ ਸਦਰ ਮੈਂ ਇਹਦੇ ਅਲੱਗ-ਅਲੱਗ ਦੇ ਹੋਰ ਪਿੰਡਾਂ ਦੇ ਨਾਲ ਲੱਗਦਾ ਜਿਹੜੇ ਇਸ ਬਾਜ ਚੱਕ تیر ਕਹਿਣਾ ਬਤਾ ਗਿਆ ਠੀਕ ਹੈ ਇੱਧਰ ਸਦਰਪੁਰਾ ਘਰ ਦੇ ਪਾਸੇ ਮੇਨ ਰੋਡ ਸੜਕ ਤੇ ਕੌਂਸਲ ਪਰ ਠੀਕ ਹੈ ਜੀ ਹਾਂਜੀ ਇਹ ਜੀ ਗੁਰਨਾਨ ਪਾਸ਼ਾ ਨੇ ਵੀ ਆਖਿਆ ਕਿਰਤ ਤੇਰੀ ਹੱਥੀ ਕਰਨ ਦੀ ਤੇ ਸੱਚੀ-ਸੁੱਚੀ ਕਿਰਤ ਕਰਨੀਓ ਤੇ ਇਹ ਜਿਹੜਾ ਗੋੜ ਬਣਾਉਂਦਾ ਕਿੱਤਾ ਤੁਸੀਂ ਕਰਨੇ ਪਿਓ ਹਾਂਜੀ ਇਹ ਲਗਭਗ ਕਿੰਨੇ ਕ ਸਮੇਂ ਤੂੰ ਕਰਨੇ ਹੋ ਉਸੇ ਚੀਜ਼ ਦਾ ਮੈਂ ਅਨਪੜ ਬੰਦਾ ਹਾਂ ਜੀ ਇਹ ਪਹਿਲਾਂ ਬੌਂਦਾਂ ਦੇ ਨਾਲ ਜੋ ਹੁੰਦੀ ਸੀਗੀ ਬੌਂਦਾਂ ਦੇ ਨਾਲ ਮਤਲਬ ਬੇਦਿਰਣਾ ਚੱਲਦਾ ਹੁੰਦਾ ਸੀਗਾ ਤੇ ਸਾਡੇ ਬਜ਼ੁਰਗ ਜਿਹੜੇ ਉਹ ਖਾਲਵਾਈ ਕਰ ਦਿੰਦੇ ਜ਼ਮੀਨ ਸਾਡੀ ਹੈ ਨਹੀਂ ਹੁੰਦੀ ਸੀ ਠੀਕ ਹੈ ਜੀ ਬਡਾਰੀ ਦੇ ਉੱਪਰ ਮਤਲਬ ਅੱਗ ਤੇ ਪਾਣੀ ਤੇ ਕੰਮ ਕਰਦੇ ਰਹੇ ਆ ਜੀ ਇਹ ਜਿਹੜੀ ਤੁਸੀਂ ਵਰਤ ਰਹੇ ਹੋ ਬੱਲਣ ਦੇ ਵਾਜੇ ਇਹਨੂੰ ਕੀ ਕਹਿੰਦੇ ਸੀ ਇਹਨੂੰ ਕਹਿੰਦੇ ਜੀ ਖੋਰੀ ਕਹਿੰਦੇ ਆ ਇਹ ਤਾਂ ਤਾਂ ਕਈ ਬੰਦਾ ਸੋਈ ਵੀ ਦੱਸ ਦਿੰਦੇ ਵਾ ਗੰਨਿਆਂ ਦੀ ਸੋਈ ਆ ਤੇ ਅਸੀਂ ਤਾਂ ਖੋਰੀ ਸਾਡੇ ਕਈ ਸੋਈ ਕਹਿੰਦੇ ਆ ਠੀਕ ਹੈ ਹਾਂਜੀ ਤੇ ਇਹ ਜਿਹੜਾ ਪੱਤ ਪਾਈਏ ਇਹ ਕਿੰਨੇ ਪੀਪਿਆਂ ਦੀ ਜਿਹੜੀ ਇਹ ਜੀ 4 ਪੀਪੇ ਦੀ ਆ ਠੀਕ ਹੈ ਜੀ ਤੇ ਇਹ ਲਗਭਗ ਇਹਦੇ ਵਿੱਚੋਂ ਤੁਸੀਂ ਕੀ ਕੀ ਮਲਾਨੇ ਹੋ ਜੀ ਜਿਹੜੇ ਬਚੀ ਜੀ ਹੋਰ ਕੁਛ ਨਹੀਂ ਅਸੀਂ ਮਲਾਈ ਦਾ ਜੀ ਸਿਰਫ ਨਾ ਨਖਾਰ ਜਿਹੜਾ ਨਾ ਮਿੱਠੇ ਛੋਡੇ ਦਾ ਦਈਦਾ ਜੀ ਜਿਹੜੇ ਆਮ ਮਿੱਠਾ ਛੋਡਾ ਹਲਵਾਈ ਵੀ ਵਰਤਦੇ ਆ ਠੀਕ ਹੈ ਜੀ ਦਾ ਦਾਣ ਸਬਜ਼ੀਆਂ ਭਾਜੀਆਂ ਜੇ ਵੀ ਬਸ ਇਹ ਤੋਂ ਹੋਰ ਕੋਈ ਚੀਜ਼ ਨਹੀਂ ਪਾਈ ਜੀ ਇੱਕ ਪਾਤ ਜਿਹੜਾ ਗੁੜ ਤਿਆਰ ਹੋਣ ਚ ਕਿੰਨਾ ਕ ਸਮਾਂ ਲੱਗ ਜਾਂਦਾ ਜੀ ਇਹ ਜੀ ਮਤਲਬ ਹੈ ਜਿਹੜੀ ਗਰਮਿਆਸ਼ ਦੇ ਮੁਤਾਬਕ ਜੇ ਦਿਨ ਚੰਗਾ ਲਗਾ ਉਹ ਤਾਂ ਘੰਟੇ ਸਵਾਟੇ ਘੰਟੇ ਜੀ ਵੀ ਆ ਸਕਦੀ ਹੈ ਭੱਤ ਠੀਕ ਹੈ ਕਿਤੇ 2 2.5 ਘੰਟੇ ਦਾ ਰਮਾਨ ਨਾ ਲੱਗ ਜਾਂਦੇ ਠੀਕ ਹੈ ਜਿਹੜੇ ਤੁਸੀਂ ਕਰਨੇ ਚਾਰ ਸਿੱਪਿਆਂ ਦੀ ਇੱਕ ਪੱਤ ਇਹਦੇ ਚ ਲੱਗਦਾ ਕਿੰਨਾ ਕੁ ਕੋਟ ਨਿਕਲਦਾ ਇਹ ਜੀ ਪੈੜੀ ਦਾ ਮਨ ਹੱਥ ਤੇ ਵੀ ਹੋ ਜਾਂਦਾ ਜੀ ਝਾੜ ਜਿਹੜਾ ਹੁਣ ਕਈ ਪੈੜੀ ਇਦਾਂ ਦੀ ਆ ਉਹਦੇ ਵਿੱਚ ਕਾਫੀ ਝਾੜ ਹੋ ਜਾਂਦਾ ਕਈ ਪੈੜੀ ਇਦਾਂ ਨਹੀਂ ਹੁੰਦੀ ਆ ਪਰ ਨਹੀਂ ਇੰਨਾ ਝਾੜ ਨਹੀਂ ਹੁੰਦਾ ਠੀਕ ਹੈ ਬਾਕੀ ਇਹ ਤਕਰੀਬਨ ਗਾੜੀ ਤੋਂ ਗਾੜੀ ਤੇ ਇਸ ਵੇਲੇ ਜੇ ਝਾੜਨ ਆ ਇਸ ਵੇਲੇ 4 ਪੀ ਪੈਦਾ 10 ਤੋਂ 12 ਠੀਕ ਹੈ ਜੀ ਕਿਲੋ ਤੱਕ ਠੀਕ ਹੈ ਜੀ ਫਿਰ ਜਦੋਂ ਗਰਮੀਆਂ ਦੇ ਵਿੱਚ ਆਪਣੇ ਲੋਹੜੀ ਤੋਂ ਬਾਅਦ ਤਕਰੀਬਨ 16 17 ਕਿਲੋ ਵੀ ਨਿਕਲ ਸਕਦਾ ਠੀਕ ਹੈ ਜੀ ਮਤਲਬ ਚੜ ਜਾਂਦਾ ਜਦੋਂ ਗੰਨਾ ਪੱਕ ਜਾਂਦਾ ਕਾਫੀ ਤੇ ਫਿਰ ਕਾਫੀ ਝਾੜ ਹੋ ਜਾਂਦਾ ਜੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਵਾ ਸასი ਘਾਲ ਜੀ ਇਹ ਤਾਂ ਡੰਗਰਾਂ ਨੂੰ ਵੀ ਪਾਇਆ ਸਕਦੀ ਹੈ ਸੂਰਾ ਨੂੰ ਬਹੁਤ ਇਹ ਬੰਦੇ ਉਹ ਵਧੀਆ ਖਰਾਕ ਹੈ ਸੂਰਾ ਦੀ ਇਹ ਪਰ ਅਸੀਂ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਨੇ ਹਾਂਜੀ ਇਹ ਹੋਣਾ ਨਹੀਂ ਅਦੇ ਵੀਰ ਕਹਿੰਦਾ ਨੇ ਦੇਹੀ ਵਿੱਚ ਤੋਰੀਆਂ ਜੀਆਂ ਪਾ ਕੇ ਉਹਨਾਂ ਨਾਲ ਵੀ ਸਾਫ਼ ਕਰਦੇ ਹੁੰਦੇ ਸੀ ਉਹ ਪਲੀਵੀਆਂ ਦੇ ਉਹ ਨਹੀਂ ਪਸੰਦ ਲੋਕੀ ਕਰਦੇ ਠੀਕ ਇਹ ਸਿਰਫ ਇਹ ਜਿਹੜਾ ਸੋਦਾ ਨਾ ਸੋਦੇ ਦੇ ਜਾੜੇ ਪਸੰਦ ਕਰਦੇ ਉਹ ਪੁੰਡਿਆਂ ਦਾ ਕਹਿੰਦੇ ਜੱਟ ਜੀ ਬਣ ਜਾਂਦੀ ਬੋਲਦਾ ਪਤਾ ਨਹੀਂ ਦੱਸ ਦੇ ਹਾ ਇਹਨੂੰ ਕੀ ਕਹਿੰਦੇ ਜੀ ਕੋੜੀ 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 ਇਹ ਆਂਦੀ ਕੰਮ ਸ਼ੱਕਰ ਵਾਸਤੇ ਸ਼ੱਕਰ ਬਣਾਉਣ ਵਾਸਤੇ ਚਨਣੀ ਇਹ ਕਿਹੜੇ ਕੰਮ ਆਂਦੀ ਕਿਸੇ ਵਾਸਤੇ ਪੇਸੀ ਬਣਾਉਣ ਵਾਸਤੇ ਉਹ ਦੋਵੇਂ ਇੱਕ ਚੀਜ਼ ਦੀਆਂ ਨੇ ਆਹ ਦੋ ਦੋਵੇਂ ਲੱਗ ਲੱਗ ਨੇ ਇੱਕ ਪਤਲੀ ਕੋਈ ਇੱਕ ਵੀ ਚੀਜ਼ ਆ ਇਹ ਅੱਛਾ ਚੰਨੀ ਨਾ ਇਹ ਚੰਨੀ ਤੇ ਆ ਘੋੜੀ ਇਹ ਘੋੜੀ ਇਹ ਆ ਚੰਨੀਆਂ ਜੀ ਇਹ ਆਂਦੀ ਚੱਕਰ ਬਣਾਉਣ ਦੇ ਕੰਮ ਤੇ ਇਹ ਆਂਦੀ ਗੋੜੀਆਂ ਪੈਸੇ ਬਣਾਉਣ ਦੇ ਕੰਮ